ਅਸੀਂ ਰਹਿੰਦੇ ਹਾਂ ਆਪਣੇ ਮਨ ਵਿੱਚ ਸ਼ਰਧਾ ਰੱਖ ਕੇ ਗੁਰੂ ਨੌਵੇਂ ਪਾਤਸ਼ਾਹ, ਜਿਨ੍ਹਾਂ ਦਾ ਇਤਿਹਾਸ ਸ਼ਹੀਦਾਂ ਤੋਂ ਵੱਖਰਾ ਹੈ, ਜਿਹੜੇ ਇੱਕ ਸ਼ਹੀਦ ਪਾਤਸ਼ਾਹ ਦੇ ਪੋਤਰੇ ਨੇ, ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਦੇ ਪੋਤਰੇ ਸ੍ਰੀ ਗੁਰੂ ਤੇਗ ਬਹਾਦਰ ਜੀ ਹਨ। ਔਰ ਇਹਦੇ ਨਾਲ ਹੀ ਇਹਨਾਂ ਦੇ ਆਪਣੇ ਪੋਤਰੇ ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ ਅਤੇ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ, ਉਹਨਾਂ ਨੇ ਵੀ ਸ਼ਹੀਦੀਆਂ ਦਿੱਤੀਆਂ। ਸਰਬੰਸ ਹੀ ਸਾਰਾ ਇਸ ਪੰਥ ਲਈ, ਕੌਮ ਲਈ, ਮਨੁੱਖਤਾ ਲਈ ਵਾਰਿਆ। ਇਹ ਮਿਸਾਲ ਸ਼ਾਇਦ ਕਦੇ ਕਿਤੇ ਮਿਲ ਨਹੀਂ ਸਕਦੀ ਜਿਹੜੀ ਨੌਵੇਂ ਪਾਤਸ਼ਾਹ ਦੇ ਪਰਿਵਾਰ ਵਿੱਚੋਂ ਹੋਈ ਹੈ। ਸੋ ਉਹਨਾਂ ਦਾ ਜਿਵੇਂ ਢਾਡੀ ਸਿੰਘ ਸੁਣਾ ਕੇ ਗਏ ਆ, ਕਿਉਂਕਿ ਜਦੋਂ ਇਹੋ ਜਿਹੀਆਂ ਕੁਰਬਾਨੀਆਂ ਹੁੰਦੀਆਂ, ਉਦੋਂ ਡਰ ਸਹਿਮ ਵੀ ਬਹੁਤ ਹੋਇਆ ਕਰਦੇ ਹੈ ਦੁਨੀਆਦਾਰੀ ਵਿੱਚ। ਔਰ ਉਹਦੇ ਵਿੱਚ ਕੁਝ ਇਹੋ ਜਿਹੇ ਲੋਕ ਵੀ ਨਿੱਤਰ ਕੇ ਆਉਂਦੇ ਆ ਜਿਹੜੇ ਆਪਣੀਆਂ ਜਾਨਾਂ ਦੀ ਪਰਵਾਹ ਦਾ ਵੱਖਰੀ, ਆਪਣੇ ਕਾਰੋਬਾਰ ਦੀ ਵੀ, ਜਿਵੇਂ ਭਾਈ ਜੈਤਾ ਜੀ ਨੇ ਉਹਨਾਂ ਦਾ ਸੀਸ ਲੈ ਕੇ ਆਂਦਾ ਔਰ ਗੁਰੂ ਦੇ ਪਿਆਰੇ ਬਣੇ। ਇਸੇ ਤਰ੍ਹਾਂ ਲੱਖੀ ਸਾਹਿਬ ਵਣਜਾਰਾ, ਜਿਨ੍ਹਾਂ ਨੇ ਆਪਣੇ ਕਿਸੇ ਕਾਰੋਬਾਰ ਦੀ ਪਰਵਾਹ ਨਾ ਕਰਕੇ ਔਰ ਆਪਣੇ ਗੁਰੂ ਦਾ ਸੰਸਾਰ ਜਿਹੜਾ ਬੜੀ ਸ਼ਰਧਾ ਨਾਲ ਆਪਣਾ ਸਾਰਾ ਕੁਝ
ਵਿਆਲਾ ਜੀ ਦੇ 350 ਸਾਲ ਪਹਿਲਾਂ ਦਿੱਲੀ ਦੇ ਚਾਂਦਨੀ ਚੌਂਕ ਵਿਖੇ ਦਿੱਤੀ ਗਈ ਸ਼ਹਾਦਤ ਨਾਲ ਸੰਬੰਧਿਤ ਹਨ, ਜਿਨ੍ਹਾਂ ਵਿੱਚੋਂ ਹੱਕ, ਸੱਚ ਅਤੇ ਨਿਆਂ ਦੀ ਆਵਾਜ਼ ਬੁਲੰਦ ਹੁੰਦੀ। ਅਸੀਂ ਜਿਨ੍ਹਾਂ ਨੂੰ ਬਚਾਉਣ ਲਈ ਆਪਣੀ ਸ਼ਹਾਦਤ ਦੇ ਦਿੱਤੀ, ਜਿਨ੍ਹਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਹਿਨਣ ਤੋਂ ਇਨਕਾਰ ਕਰ ਦਿੱਤਾ ਸੀ। ਯਾਦ ਕਰਦੇ ਹਾਂ, ਇਹ ਲਾਈਟ ਐਂਡ ਸਾਊਂਡ ਸ਼ੋਅ ਹਿੰਦ ਦੀ ਚਾਦਰ ਸੰਗਤ ਦੇ ਸਨਮੁਖ ਪੇਸ਼ ਕਰਨ ਦਾ ਯਤਨ ਕੀਤਾ ਜਾ ਰਿਹਾ। ਆਸ ਹੈ ਕਿ ਪੰਜਾਬ ਸਰਕਾਰ ਦਾ ਨਿਮਾਣਾ ਜਿਹਾ
ਉਹਨਾਂ ਦੀਆਂ ਧਰਮ ਪ੍ਰਚਾਰ ਯਾਤਰਾਵਾਂ ਕਰਕੇ ਹੱਕ ਸੱਚ ਦੀ ਆਵਾਜ਼ ਪੂਰੇ ਭਾਰਤ ਵਰਸ਼ ਵਿੱਚ ਫੈਲਣ ਲੱਗ। ਕਿ ਧਾਰਮਿਕ ਆਜ਼ਾਦੀ ਸਿਰਫ ਕੁਰਬਾਨੀ ਦੇ ਨਾਲ ਵਿੱਚ। ਬਾਲ ਗੋਬਿੰਦ ਜੀ ਨੇ ਧਰਮ ਗੁਰੂ ਸਾਹਿਬ ਨੇ ਬ੍ਰਾਹਮਣਾਂ ਨੂੰ ਕਿਹਾ ਕਿ ਜੇ ਮੇਰੇ ਸਿਰ ਦੇ ਨਾਲ ਧਰਮ ਦੀ ਰੱਖਿਆ ਹੋ ਸਕਦੀ ਹੈ, ਤਾਂ ਮੇਰਾ ਸਿਰ ਧਰਮ ਤੋਂ ਕੁਰਬਾਨ। ਜਾਓ, ਔਰੰਗਜ਼ੇਬ ਨੂੰ ਮੇਰਾ ਸੁਨੇਹਾ ਦੇ ਦਿਓ ਕਿ ਜੇ ਗੁਰੂ ਤੇਗ ਬਹਾਦਰ ਦੀਨ ਕਬੂਲ ਕਰ ਲੈਣ, ਤਾਂ ਪੂਰਾ ਹਿੰਦੁਸਤਾਨ ਇਸਲਾਮ ਕਬੂਲ ਕਰ। ਸ਼ਹਾਦਤ ਦਾ ਸਫ਼ਰ ਆਰੰਭ ਕਰਦੇ ਹੋਏ ਗੁਰੂ ਸਾਹਿਬ ਆਪਣੇ ਪਿਆਰਿਆਂ ਨੂੰ ਵਰਸਾਉਂਦੇ ਤੇ ਰੱਬੀ ਸੰਦੇਸ਼ ਦਿੰਦੇ ਹੋਏ ਹੌਲੀ ਹੌਲੀ ਪੜਾਅ ਮਾਰਦੇ ਆਗਰੇ ਰਾਹੀਂ ਦਿੱਲੀ ਪਹੁੰਚੇ।
ਤੇ ਗੁਰੂ ਪਿਆਰੀ ਸਾਧ ਦਿੱਤੀ ਹੈ। ਅਸੀਂ ਪੰਜਾਬ ਸਰਕਾਰ ਵੱਲੋਂ ਸਮੂਹ ਪੱਤਰਕਾਰ ਭਾਈਚਾਰੇ ਦਾ ਸ਼ੁਕਰੀਆ ਤੇ ਧੰਨਵਾਦ ਕਰਦੇ ਹਾਂ। ਸੰਗਤਾਂ ਬਹੁਤ ਹੀ ਸ਼ਰਧਾ ਤੇ ਸਤਿਕਾਰ ਨਾਲ ਦੇਖ ਸਕਣ, ਇਸ ਲਈ।
ਪ੍ਰੋਗਰਾਮ ਬਾਰੇ।
ਸ੍ਰੀ ਗੁਰੂ ਤੇਗ ਬਹਾਦਰ ਜੀ ਪਾਤਸ਼ਾਹੀ ਨੌਵੀਂ, ਜਿਨ੍ਹਾਂ ਦੀ ਲਾਸਾਨੀ ਤੇ ਵਿਲੱਖਣ ਕੁਰਬਾਨੀ ਹੈ, ਜਿਨ੍ਹਾਂ ਨੂੰ ਅੱਜ ਤੋਂ 350 ਸਾਲ ਪਹਿਲਾਂ ਦਿੱਲੀ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ। ਉਸ ਮਹਾਨ ਗੁਰੂ ਨੂੰ ਯਾਦ ਕਰਨ ਲਈ, ਸ਼ਰਧਾ ਭੇਂਟ ਕਰਨ ਲਈ ਪੰਜਾਬ ਸਰਕਾਰ ਵੱਲੋਂ ਇੱਕ ਮਹੀਨੇ ਦੇ ਪ੍ਰੋਗਰਾਮ ਜਿਹੜੇ ਉਲੀਕੇ ਗਏ ਸਨ। ਉਸ ਦੇ ਵਿੱਚ ਹੀ ਜਿਹੜਾ ਇਹ ਬਠਿੰਡੇ ਵਾਲਾ ਪ੍ਰੋਗਰਾਮ, ਜਿੱਥੇ ਲਾਈਟ ਐਂਡ ਸਾਊਂਡ ਪ੍ਰੋਗਰਾਮ ਨਾਲ ਸਾਰੀ ਹੀ ਸੰਗਤ ਨੂੰ ਵੱਧ ਤੋਂ ਵੱਧ ਜਾਣਕਾਰੀ ਗੁਰੂ ਸਾਹਿਬਾਨ, ਉਹਨਾਂ ਦੇ ਇਤਿਹਾਸ ਦੀ, ਸ਼ਹੀਦਾਂ ਦੀ ਦੇਣ ਲਈ ਇਹ ਉਪਰਾਲਾ ਕੀਤਾ ਗਿਆ ਸੀ ਪੰਜਾਬ ਸਰਕਾਰ ਵੱਲੋਂ। ਸੋ ਸਾਰੇ ਪ੍ਰਸ਼ਾਸਨ ਦਾ, ਸਿਵਲ ਪ੍ਰਸ਼ਾਸਨ ਦਾ, ਜਿਹਨੇ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਬੜੇ ਸ਼ਰਧਾ ਨਾਲ ਇਸ ਨੂੰ ਲੋਕਾਂ ਅੱਗੇ ਪੇਸ਼ ਕੀਤਾ ਤੇ ਸੰਗਤ ਨੇ ਆ ਕੇ ਇਹਦੇ ਵਿੱਚ ਦਰਸ਼ਨ ਦੇ ਕੇ ਤੇ ਬਹੁਤ ਸਾਰੀ ਜਾਣਕਾਰੀ ਪ੍ਰਾਪਤ ਹੋਈ।
ਇਸ ਮਹੀਨੇ ਵਿੱਚ ਕੀ ਖਾਸ ਰਹੇਗਾ ਜੀ ਜਿਹੜਾ?
ਵੇਖੋ ਜੀ, ਖਾਸ ਜਿਹੜਾ ਗੁਰੂ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ ਹੈ।
ਜਿਹੜੀ ਮੇਰਾ ਖਿਆਲ ਕਿਤੇ ਮਿਸਾਲ ਨਹੀਂ ਮਿਲਦੀ। ਇੱਕ ਸ਼ਹੀਦ ਦਾਦੇ ਦੇ ਪੋਤੇ ਸਨ ਤੇ ਸ਼ਹੀਦ ਪੋਤਰਿਆਂ ਦੇ ਦਾਦਾ ਸੀ। ਉਹਨਾਂ ਨੂੰ ਯਾਦ ਕਰਦਿਆਂ ਸਾਰਾ ਹੀ ਕੌਮ, ਸਾਰਾ ਨਾਨਕ ਲੇਵਾ ਜਿਹੜਾ ਪੰਥ ਹੈ, ਇਸ ਤੋਂ ਇਲਾਵਾ ਮਨੁੱਖਤਾ ਸਾਰੀ, ਕਿਉਂਕਿ ਜਿਹੜਾ ਇਹ ਦਿਨ ਹੈ, ਇਹਨਾਂ ਦਿਨਾਂ ਵਿੱਚ ਉਹ ਵਿਰਾਗ ਵੀ ਆ ਜਾਂਦਾ ਹੈ। ਉਸ ਪ੍ਰੋਗਰਾਮ ਨੂੰ ਅੱਗੇ ਤੋਰਨ ਦੇ ਲਈ ਇਹ ਜਾਣਕਾਰੀ ਹਿੱਤ ਪੰਜਾਬ ਸਰਕਾਰ ਵੱਲੋਂ ਔਰ ਜਿੱਥੇ ਜਿੱਥੇ ਗੁਰੂ ਸਾਹਿਬਾਨ ਦਾ ਲਾਂਘਾ ਬਣਿਆ ਜਾਣ ਦਾ, ਉਹਨਾਂ ਥਾਵਾਂ ਤੇ ਜਿੱਥੇ ਜਿੱਥੇ ਜੋ ਲੋੜਾਂ ਸਰਕਾਰ ਵੱਲੋਂ ਪੂਰੀਆਂ ਕੀਤੀਆਂ ਜਾਣਗੀਆਂ। ਉਹਨੇ ਜਿਹੜੇ ਚਾਰ ਜਿਹੜੇ ਨਗਰ ਕੀਰਤਨ ਵੱਖੋ ਵੱਖਰੇ ਥਾਵਾਂ ਤੇ ਅਨੰਦਪੁਰ ਸਾਹਿਬ ਵਿੱਚ ਆ ਕੇ ਉਹ ਸ਼ਰਧਾ ਭੇਂਟ ਕਰਨਗੇ ਔਰ ਇਸ ਤੋਂ ਇਲਾਵਾ ਜਿੱਥੇ ਜਿੱਥੇ ਗੁਰੂ ਸਾਹਿਬ ਗਏ, ਜਿਹੜੇ ਰਸਤੇ ਗਏ, ਉਹਨਾਂ ਦੀ ਸੇਵਾ ਸੰਭਾਲ ਪੰਜਾਬ ਸਰਕਾਰ।